ਲੋ ਬਈ ਮਿੱਤਰੋ, ਕਰਤੀ ਹੈ ਛਤਰੀਆਂ ਖੜੀਆਂ ਤੇ ਬੱਚੇ ਉਡਾਉਣੇ ਨਹੀਂ, ਤੇ ਅੱਜ ਬਿਠਾਉਣੇ ਆ ਛੋਟੇ ਬੱਚੇ ਛਤਰੀਆਂ ਤੇ। ਇੱਕ ਇਹ ਬੈਠਾ ਛੋਟਾ ਬੱਚਾ, ਇੱਕ ਇਹ ਬੈਠਾ ਤੇ ਇੱਕ ਉਹ ਬੈਠਾ ਸਾਹਮਣੇ, ਤੇ ਇੱਕ ਪਤਾ ਨਹੀਂ ਕਿੱਥੇ ਹੈ। ਇੱਕ ਬੱਚਾ ਕਿੱਥੇ ਚਲੇ ਗਿਆ? ਕਾਲਾ ਚੀਨਾ ਆ ਬੈਠਾ ਸਾਹਮਣੇ, ਆ ਬੈਠਾ। ਇਹਨਾਂ ਨੂੰ ਬਿਠਾਉਣਾ ਮਿੱਤਰੋ ਬੱਚਿਆਂ ਨੂੰ ਅੱਜ ਛਤਰੀਆਂ ਤੇ, ਤੇ ਉੱਪਰੋਂ ਵੀ ਬੱਚੇ ਲੈ ਕੇ ਆਣੇ ਆ ਨੀਚੇ, ਉਹਨਾਂ ਨੂੰ ਵੀ ਪਹਿਲਾਂ ਨੀਚੇ ਲੈ ਆਈਏ, ਫਿਰ ਛਤਰੀ ਤੇ ਇਹਦੇ ਤੇ ਛੋਟੀ ਤੇ ਬਿਠਾ ਦਾਂਗੇ। ਤੇ ਚੱਲਦੇ ਆ ਮਿੱਤਰੋ ਹੁਣ ਉੱਪਰ, ਤੇ ਕੰਮ ਬਹੁਤ ਹੁੰਦਾ, ਵੀਡੀਓ ਬਣਾ ਨਹੀਂ ਹੁੰਦੀ। ਮੱਕੀ ਵੱਢਣੀ ਅੱਜ ਵੀ, ਤੇ ਨਵੇੜਦੀ ਹੈ ਕੰਮਕਾਰ। ਬੱਚੇ ਬਿਠਾ ਦਈਏ ਮਿੱਤਰੋ ਛਤਰੀਆਂ ਦੇ, ਚੱਲਦੇ ਆ ਹੁਣ ਉੱਪਰ। ਲਓ ਬਈ ਮਿੱਤਰੋ, ਰੋਟੀ ਦੇ ਭੋਰੇ ਲੈ ਲਏ ਆ ਤੇ ਦਾਣੇ ਲੈ ਲਈਏ, ਚੱਲਦੇ ਆ ਫਿਰ ਉੱਪਰ। ਲਓ ਬਈ ਮਿੱਤਰੋ, ਆ ਗਏ ਆ ਉੱਪਰ, ਤੇ ਹੁਣ ਖੋਲਦੀ ਆ ਮਿੱਤਰੋ ਜਿੰਦੇ ਜੁੰਦੇ, ਠੀਕ ਆ ਜੀ। ਬਾਕੀ ਡੋਲੀ ਵਾਲੇ ਕਬੂਤਰ ਖੋਲ ਦਈਏ ਤੇ ਬੱਚਿਆਂ ਨੂੰ ਦੇ ਦਈਏ ਚੋਗਾ। ਲਓ ਜੀ, ਆਣ ਤੋਂ ਬਾਹਰ ਆ ਗਏ ਜੀ ਕਬੂਤਰ ਬਾਹਰ ਆਪਣੇ। ਇਹਨਾਂ ਨੂੰ ਰੋਟੀ ਦੇ ਭੋਰੇ ਪਾ ਦਿੰਦੇ ਆ, ਇੰਨਾ ਉਹ ਖਾਈ ਜਾਊਂਗੇ। ਇਹ ਭਾਈ ਹੈ, ਇੱਕ ਮੁੱਠੀ ਪਾ ਦਿੰਦੇ ਬਸ, ਵਾਧੂ ਹੈ ਇਹਨਾਂ ਲਈ। ਆਜੋ। ਲਓ ਜੀ ਮਿੱਤਰੋ, ਭੋਰੇ ਪਾਤੇ ਇਹਨਾਂ ਨੂੰ, ਖਾਣ ਦੋ, ਤੇ ਬੋਰਡ ਕਰ ਦਈਏ ਸਾਈਡ ਤੇ, ਤੇ ਫਿਰ ਦਿਖਾਉਂਦੇ ਆ ਤੁਹਾਨੂੰ ਬੱਚੇ। ਲਓ ਜੀ, ਬੋਰਡ ਵੀ ਕਰਦੇ ਆ ਸਾਈਡ ਤੇ। ਤੇ ਹੁਣ ਜਿੰਦੇ ਜੁੰਦੇ ਖੋਲ ਕੇ ਮਿੱਤਰੋ ਇਹਨਾਂ ਨੂੰ ਬਾਹਰ ਪਾਣੀ ਰੱਖ ਦਈਏ, ਤੇ ਅੰਦਰ ਵਾਲੇ ਬੱਲਬ ਬੁੱਲਬ ਬੰਦ ਕਰ ਦਈਏ ਤੇ ਕਰੀਏ ਕੰਮ। ਲਓ ਬਈ ਮਿੱਤਰੋ, ਤੇ ਕਬੂਤਰ ਲੱਗ ਗਿਆ ਭੋਰੇ ਚੁਗਣ, ਤੇ ਇਹ ਫਿਰਦੇ। ਤੇ ਇੱਧਰੋਂ ਆਪਾਂ ਨੇ ਖੋਲਤੇ ਆ ਡੋਲੀ ਵਾਲੇ ਕਬੂਤਰ ਵੀ ਸਾਰੇ, ਤੇ ਬੱਚੇ ਲੈ ਕੇ ਜਾਣੇ ਆ ਮਿੱਤਰੋ ਨੀਚੇ। ਚਾਰ ਬੱਚੇ ਇਹ ਹੈ ਤੇ ਚਾਰ ਬੱਚੇ ਡੋਲੀਆਂ 'ਚ ਹੈ ਤੇ ਚਾਰ ਬੱਚੇ ਨੀਚੇ ਹੈ, ਠੀਕ ਹੈ ਜੀ। ਤੇ ਬਾਕੀ ਛੋਟੇ ਛੋਟੇ ਬੱਚੇ ਇੱਧਰ ਵੀ ਭੋਰੇ ਪਾਤੇ, ਖਾ ਵੀ ਗਏ, ਤੇ ਇੱਕ ਬੱਚਾ ਉੱਪਰ ਨਿਕਲਿਆ ਵਾ ਏ। ਤੇ ਇੱਧਰ ਵਾਲੇ ਖੁੱਡੇ ਵਾਲਿਆਂ ਨੂੰ ਵੀ ਭੋਰੇ ਪਾ ਦਿੰਦੇ ਆ ਰੋਟੀਆਂ ਦੇ, ਤੇ ਪਾਣੀ ਰੱਖ ਦਿੰਦੇ ਆ ਪਹਿਲਾਂ, ਇਹਨਾਂ ਨੂੰ ਪਾਣੀ ਪੀ ਲੂੰਗੇ। ਤੇ ਫਿਰ ਚੱਲਦੇ ਆ ਮਿੱਤਰੋ ਬੱਚਿਆਂ ਨੂੰ ਨੀਚੇ ਲੈ ਕੇ, ਤੇ ਤੁਹਾਨੂੰ ਦਿਖਾਉਂਦੇ ਆ। ਇੱਕ ਵਾਰ ਬਸ ਚੋਗਾ ਦਵਾ ਦਈਏ ਇਹਨਾਂ ਤੋਂ ਥੋੜਾ ਬਹੁਤਾ, ਬਾਕੀ ਫਿਰ ਆਪਾਂ ਆਪੇ ਕੱਲ ਤੋਂ ਛੋਲੇ ਭਿਓਲੇ ਕਰਨੇ ਤੇ ਛੋਲੇ ਦੇ ਦੇ ਕਰਨੇ ਫਿਰ। ਖਾਣ ਦੋ ਜੀ ਮਿੱਤਰੋ ਇਹਨਾਂ ਨੂੰ ਦਾਣਾ ਪਾਣੀ ਤੇ ਪਾਣੀ ਪੂਣੀ ਪੀਣ ਦੋ। ਉਹ ਲੜ ਪਏ ਉੱਪਰ, ਬਲਰ ਮਾਰ ਗਿਆ। ਹਾਂ, ਹੁਣ ਠੀਕ ਹੈ।
ਲੜ ਪਏ ਮਿੱਤਰੋ। ਇਹਨਾਂ ਦਾ ਡੋਲੀ ਦੀ ਤਾਕੀ ਬੰਦ ਕਰ ਦਈਏ ਤੇ ਫਿਰ ਇਧਰੋਂ ਬੱਚੇ ਪਲਵਾ ਕੇ ਇੱਕ ਜੋੜੀ ਹੋਰ ਨਵੀਂ ਛੱਡਣੀ ਆਪਾਂ ਨੇ, ਫਿਰ ਇਹਨਾਂ 'ਚ ਲਾ ਦੂੰਗੇ ਵਾ ਬੱਚੇ ਪਲ ਜਾਵੇ ਕਿਰਾ, ਫਿਰ ਦੇਖਦੇ ਆ ਮਿੱਤਰੋ। ਬਾਕੀ ਓਕੇ ਹੈ, ਲੈਣ ਤੋਂ ਨਜ਼ਾਰੇ, ਖਾਣ ਤੋਂ ਇਹਨਾਂ ਨੂੰ ਦਾਣੇ। ਇੱਧਰ ਵੀ ਕਬੂਤਰ ਲੱਗੇ ਵੇ ਚੁਗਣ। ਬਾ ਬੱਚੇ ਲੈ ਕੇ ਚੱਲਦੇ ਆ ਹੁਣ ਮਿੱਤਰੋ ਵੀ ਬਸ ਛਤਰੀਆਂ ਤੇ ਬਿਠਾਉਂਦੇ ਆ, ਗਜਾਉਂਦੇ ਆ ਹੁਣ ਇਹਨਾਂ ਨੂੰ। ਮਾੜਾ ਮੋਟਾ ਜਿਵੇਂ ਟਾਈਮ ਲੱਗਦਾ ਏ, ਛਤਰੀਆਂ ਦੇ ਬੱਚੇ ਗਜਾਵਾਂਗੇ ਇਹ। ਓਕੇ ਹਾਂਜੀ। ਲੋ ਬਈ ਮਿੱਤਰੋ, ਇਹ ਜੋੜੀ ਤਾਂ ਹੋ ਗਈ ਵਿਹਲੀ। ਕਬੂਤਰੀ ਨੂੰ ਹੁਣ ਆਪਾਂ ਨੇ ਮਿੱਤਰੋ ਉਧਰ ਹੀ ਛੱਡ ਦੇਣਾ ਏ, ਦੂਸਰੇ ਖਾਨੇ 'ਚ, ਦੂਸਰੇ ਗੁੱਡੇ 'ਚ, ਕਬੂਤਰੀਆਂ ਵਾਲੇ 'ਚ। ਬਸ ਹੁਣ ਇਹਦਾ ਬੱਚਾ ਗਿਆ ਮਿੱਤਰੋ ਡੈੱਡ ਹੋ, ਪਤਾ ਨਹੀਂ ਕਦ ਮਰਿਆ ਵਿਚਾਰਾ, ਪਰ ਆਪਾਂ ਨੇ ਅੱਜ ਦੇਖਿਆ ਇਹ ਬੱਚਾ ਮਰ ਗਿਆ ਮਿੱਤਰੋ। ਤੇ ਇਹ ਜੋੜੀ ਵਿਹਲੀ ਕਰ ਦਾਂਗੇ, ਇਹਦੇ 'ਚ ਲਾਵਾਂਗੇ ਹੁਣ ਨਵੀਂ ਜੋੜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿਹੜੀ ਲਾਈ ਹੈ ਕਿਹੜੀ ਨਹੀਂ। ਤੇ ਆਹੀ ਕਬੂਤਰੀ, ਆਹੀ ਕਬੂਤਰ ਨਾਲ ਮਿੱਤਰੋ ਆਪਾਂ ਲਾਵਾਂਗੇ ਜਦੋਂ ਇਹ ਉੱਪਰ ਖਾਨਾ ਵਿਹਲਾ ਹੋ ਜਾਊਗਾ, ਨਾਲੇ ਇਹਨੂੰ ਦਸ ਪੰਦਰਾਂ ਦਿਨ ਦੀ ਰੈਸਟ ਮਿਲ ਜਾਊਗੀ ਕਬੂਤਰੀ ਨੂੰ, ਤੇ ਫਿਰ ਇਹ ਲਾ ਦਾਂਗੇ ਜੋੜੀ ਦੁਬਾਰੇ, ਕਿਉਂਕਿ ਇਹਦਾ ਆਪਣੇ ਕੋਲ ਬਸ ਇੱਕੇ ਬੱਚਾ ਏ। ਇੱਕ ਹੋਰ ਲਵਾਂਗੇ, ਇੱਕ ਝੋਲੀ ਹੋਰ ਲੈ ਲਾਂਗੇ ਇਹਦੀ। ਤੇ ਬਾਕੀ ਓਕੇ ਹੈ। ਤੇ ਬੱਚਾ ਮਿੱਤਰੋ ਦੱਬ ਦਈਏ। ਲੋ ਬਈ ਮਿੱਤਰੋ, ਇਹ ਜੋੜੀ ਲਾਤੀ ਹੈ ਦੁਬਾਰੇ। ਇਹਨੇ ਕਬੂਤਰੀ ਨੇ ਅੰਡੇ ਹੀ ਧਰੇ ਸੀ, ਇਹਦਾ ਟ੍ਰੀਟਮੈਂਟ ਕਰਕੇ ਹੁਣ ਦੁਬਾਰੇ ਲਾਈ ਹੈ ਜੋੜੀ। ਦੇਖਦੇ ਆ ਬਾਬਾ ਸੁੱਖ ਰੱਖੇ ਵਾ ਅੰਡੇ ਧਰ ਲਏ। ਤੇ ਇਹ ਕਬੂਤਰ ਹੈ ਤੇ ਇਹ ਕਬੂਤਰੀ ਹੈ। ਲਾਤੀ ਹੈ ਮਿੱਤਰੋ ਇਹ ਜੋੜੀ ਦੁਬਾਰੇ ਤੇ ਇਹਦਾ ਖਾਨਾ ਕਰ ਦਿੰਦੇ ਆ ਬੰਦ। ਸਾਰੇ ਖਾਨੇ ਹੋ ਗਏ ਇਸ ਟਾਈਮ ਬੰਦ। ਤੇ ਬੱਚਿਆਂ ਨੂੰ ਆਪਾਂ ਲੈ ਕੇ ਚੱਲਦੇ ਆ ਨੀਚੇ, ਇਹਨਾਂ ਨੂੰ ਖਾਣ ਤੋਂ ਦਾਣਾ ਪਾਣੀ, ਰੋਟੀ ਪਾ ਦਈਏ ਭੋਰੇ। ਤੇ ਓਕੇ ਆ ਮਿੱਤਰੋ, ਇਹ ਬੱਚੇ ਲੈ ਕੇ ਜਾਣੇ ਆਪਾਂ ਨੇ ਸਾਰੇ ਨੀਚੇ। ਚੱਲਦੇ ਆ ਮਿੱਤਰੋ ਹੁਣ ਬਾਅਦ ਨੀਚੇ। ਲੋ ਬਈ ਮਿੱਤਰੋ, ਲਿਆਂਦੇ ਬੱਚੇ ਉੱਪਰੋਂ ਤੇ ਇਹਨਾਂ ਨੂੰ ਬਿਠਾਉਂਦੇ ਆ ਹੁਣ ਛਤਰੀਆਂ ਤੇ, ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਜਿਹੜੇ ਜਾਲ 'ਚ ਇਹਨਾਂ ਨੂੰ ਵੀ ਛਤਰੀ ਤੇ ਬਿਠਾਉਣਾ ਏ, ਫਿਰ ਦਿਖਾਉਂਦੇ ਆ ਮਿੱਤਰੋ। ਹਾਂਜੀ, ਲੋ ਬਈ ਮਿੱਤਰੋ, ਬੱਚੇ ਬਿਠਾਤੇ ਆ ਛਤਰੀਆਂ ਤੇ, ਕਰੋ ਚੈੱਕ। ਇਹ ਹੈ ਨਵੇਂ ਬੱਚੇ ਮਿੱਤਰੋ। ਬਾਕੀ ਚਾਰ ਪਲ ਰਹੇ ਆ ਹਲੇ, ਉੱਪਰ ਹੈ ਉਹ ਤਿੰਨ, ਬਾਕੀ ਇਹ ਹੈ ਜੀ ਨਵੇਂ ਬੱਚੇ, ਕਰੋ ਚੈੱਕ। ਬਾਰਾਂ ਬੱਚੇ ਹੈ, ਕਰੋ ਚੈੱਕ, ਓਕੇ ਹੈ ਜਮਾ। ਲੋ ਬਈ ਮਿੱਤਰੋ, ਮੈਂ ਕਰ ਦਈਏ ਕਬੂਤਰਾਂ ਨੂੰ ਬੰਦ, ਇਹਨਾਂ ਨੂੰ ਦਾਣਾ ਦੂਣਾ ਖਾ ਲਿਆ ਇਹਨਾਂ ਨੇ, ਬਾ ਬੰਦ ਕਰ ਦਿੰਦੇ ਆ ਹੁਣ ਥੋੜੀ ਦੇਰ ਤੱਕ। ਤੇ ਦਾਣਾ ਖਾ ਲਿਆ ਇਹ ਕਬੂਤਰ, ਆਪਾਂ ਨੇ ਅੜਾਈ ਨਹੀਂ। ਬਾਕੀ ਖੁੱਡਿਆਂ 'ਚ ਪਾਉਣਾ ਨਹੀਂ, ਸ਼ਾਮ ਨੂੰ ਪਾਵਾਂਗੇ ਦਾਣਾ। ਤੇ ਬਾਕੀ ਬੱਚੇ ਬੈਠੇ ਆ ਮਿੱਤਰੋ, ਦਿਖਾਉਂਦੇ ਆ ਤੁਹਾਨੂੰ। ਆ ਦੇਖੋ, ਕਰੋ ਚੈੱਕ।
ਓਕੇ ਆ। ਬਾਕੀ ਆ ਘੁੱਗੀ ਬੈਠੀ, ਇਹ ਆਪਾਂ ਨੇ ਫੜ ਲਈ ਸੀ ਬੱਚਾ ਹੁੰਦੀ ਤੇ ਬਾਅਦ ਚ ਛੱਡਤੀ, ਨਹੀਂ ਇਹ ਕੌਆਂ ਕੂਆਂ ਨੇ ਖਾ ਜਾਣੀ ਦੀ। ਤੇ ਬਾਕੀ ਓਕੇ ਆ ਮਿੱਤਰੋ, ਠੀਕ ਹੈ ਜੀ। ਬਾਕੀ ਪਾਉਂਦੇ ਆ ਸ਼ਾਮ ਨੂੰ ਦਾਣਾ ਪਾਣੀ। ਬੱਚੇ ਅੱਜ ਆਪਾਂ ਨੇ ਉਡਾਏ ਨਹੀਂ, ਦਵਾਈ ਦੇਣੀ ਆ ਬੱਚਿਆਂ ਨੂੰ ਲੀਵਰ ਟੌਨਿਕ, ਉਹ ਦੇ ਦਈਏ। ਹਾਂਜੀ, ਲੋ ਬਈ ਮਿੱਤਰੋ, ਰੱਖ ਦਈਏ ਕਬੂਤਰਾਂ ਨੂੰ ਦਾਣੇ ਤੇ ਹੋ ਗਏ ਲੇਟ, ਚਾਰ ਵੱਜ ਗਏ ਆ। ਤੇ ਇਹ ਤੋਂ ਬਾਅਦ ਜਾਣਾ ਆਪਾਂ ਨੇ ਮੱਕੀ ਵੱਢ- ਮੱਕੀ ਵੱਢ ਰਹੇ ਆ ਬਈਏ, ਉਹ ਲਦਵਾਣੀ ਆ, ਟਰੈਕਟਰ ਲੈ ਕੇ ਜਾਣਾ ਏ। ਤੇ ਪਾ ਦਈਏ ਮਿੱਤਰੋ ਇਹਨਾਂ ਨੂੰ ਦਾਣੇ, ਤੇ ਉੱਪਰ ਵੀ ਪਾਉਣੇ ਆ, ਬਸ ਥੋੜੇ ਥੋੜੇ ਚੁਕਾਵਾਂਗੇ ਕਿਉਂਕਿ ਕੱਲ੍ਹ ਉਡਾਵਾਂਗੇ ਕਬੂਤਰ। ਤੇ ਬਾਕੀ ਚੱਲਦੇ ਆ ਮਿੱਤਰੋ ਹੁਣ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ, ਮੀਂਹ ਆ ਗਿਆ ਏ ਤੇ ਕੰਮ ਨਿਬੇੜਨਾ ਪੈਣਾ ਫਟਾਫਟ। ਆਹ ਦਾਣੇ ਟਰੇ 'ਚ ਦਾਣੇ ਪਾ ਦਿੰਦੇ ਆ ਦੂਸਰਿਆਂ ਨੂੰ। ਲੋ ਬਈ ਮਿੱਤਰੋ, ਟਰੇ 'ਚੋਂ ਮਿੱਟੀ ਝਾੜ ਦਈਏ, ਇਹਦੇ ਪਾਉਂਦੇ ਆ ਹੁਣ ਦਾਣੇ ਤੇ ਬੱਚਿਆਂ ਨੂੰ ਰੱਖ ਦਿੰਦੇ ਆ। ਜਿਹੜੇ ਆਪਾਂ ਨੇ ਬੱਚੇ ਅਲੱਗ ਕਰੇ ਆ, ਇਹ ਚੱਕ ਲਏ ਆ ਬੱਚੇ, ਇਹਨਾਂ ਨੂੰ ਦਾਣੇ ਰੱਖ ਦਈਏ। ਲੋ ਬਈ ਮਿੱਤਰੋ, ਦਾਣੇ ਪਾ ਲਏ ਆ, ਮਿਕਸ ਦਾਣਾ ਪਾਵਾਂਗੇ ਬੱਚਿਆਂ ਨੂੰ, ਇਹਨਾਂ ਨੂੰ ਇਹਨਾਂ ਦੀ ਸਿਹਤ ਵਾਸਤੇ ਵਧੀਆ ਰਹੂਗਾ। ਤੇ ਬਾਕੀ ਆ ਕੇ ਦੇਖਾਂਗੇ ਬੱਚਿਆਂ ਨੂੰ। ਲਓ ਜੀ, ਦਾਣੇ ਰੱਖਦੇ ਆ, ਖਾਈ ਜਾਊਂਗੇ ਆਪਣਾ ਆਪੇ। ਤੇ ਆਪਾਂ ਚੱਲਦੇ ਆ ਹੁਣ ਮਿੱਤਰੋ ਉੱਪਰ, ਕਿਣੀਆਂ ਆ ਗਈਆਂ, ਟਰੈਕਟਰ ਲੈ ਕੇ ਜਾਣਾ ਪੈਣਾ ਫਟਾਫਟ। ਦਾਣੇ ਰੱਖ ਲਈਏ ਤੇ ਚੱਲਦੇ ਆ ਮਿੱਤਰੋ ਫਿਰ ਦਾਣੇ ਪਾ ਕੇ ਸਿੱਧਾ ਖੇਤ। ਲੋ ਬਈ ਮਿੱਤਰੋ, ਆ ਗਏ ਆ ਉੱਪਰ ਤੇ ਕਬੂਤਰ ਇਹ ਉਡਾਇਆ ਸੀ, ਇਹ ਵੀ ਬੈਠ ਗਿਆ ਏ, ਇਹਨੂੰ ਕਰਦੇ ਆ ਬੰਦ। ਚੱਲ ਪੁੱਤ ਓਏ। ਲਓ ਜੀ, ਇਹ ਵੀ ਹੋ ਗਿਆ ਬੰਦ। ਤੇ ਡੋਲੀ ਵਾਲੇ ਕਬੂਤਰਾਂ ਨੂੰ ਖੋਲ ਦਈਏ ਫਟਾਫਟ, ਦਾਣੇ ਚੁਗ ਲੂੰਗੇ। ਬੱਚੇ ਆਪਾਂ ਨੇ ਇਹਨਾਂ ਦੇ ਚੱਕ ਲਏ ਵਾ, ਥੋੜਾ ਥੋੜਾ ਦਾਣਾ ਚੁਗਾ ਕੇ ਬੰਦ ਕਰ ਦਾਂਗੇ ਇਹਨਾਂ ਨੂੰ ਵੀ। ਤੇ ਬਾਕੀ ਟਰੇਆਂ 'ਚ ਦਾਣਾ ਪਾ ਕੇ ਰੱਖ ਦਈਏ ਇੱਧਰ ਵੱਡੇ ਜੋੜਿਆਂ ਨੂੰ, ਕਬੂਤਰਾਂ ਨੂੰ। ਤੇ ਜੋੜੀ ਆਪਾਂ ਨੇ ਨਵੀਂ ਲਾਈ ਸੀ ਜਿਹੜੀ, ਉਹਨੂੰ ਵੀ ਖੋਲ ਦਿੰਦੇ ਆ, ਸਾਰੀਆਂ ਤਾਕੀਆਂ ਖੋਲ ਕੇ ਦਾਣਾ ਦੂਣਾ ਖਾ ਲੂੰਗੇ, ਉਸ ਤੋਂ ਬਾਅਦ ਬੰਦ ਕਰ ਦਿੰਦੇ ਆ। ਲੋ ਬਈ ਮਿੱਤਰੋ, ਦਾਣੇ ਪਾ ਤੇ ਆਪਾਂ ਨੇ ਕਬੂਤਰਾਂ ਨੂੰ। ਤੇ ਇੱਧਰ ਪਤਾ ਨਹੀਂ ਕਿਹਨੇ ਅੰਡਾ ਫੋੜ ਤੇ ਆ ਉੱਪਰ ਦੇ ਕੇ, ਪਤਾ ਨਹੀਂ ਕਿਹੜੀ ਕਬੂਤਰੀ ਨੇ ਦਿਆ ਹੋਣਾ, ਉਹਦਾ ਅੰਡਾ ਫੁੱਟ ਗਿਆ ਏ। ਤੇ ਬਾਕੀ ਇੱਧਰ ਵੀ ਮਿੱਤਰੋ ਦਾਣੇ ਪਾਤੇ ਆ। ਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।